ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੈਸਟਰਨ ਪਾਥ ਲਗਾਤਾਰ ਹਰ ਇੱਕ ਪ੍ਰੋਫਾਈਲ ਦੇ ਵੀਜ਼ੇ ਲੈ ਰਿਹਾ ਜੀ, ਚਾਹੇ ਤੁਸੀਂ ਜੌਬ ਕਰਦੇ ਹੋ, ਚਾਹੇ ਤੁਸੀਂ ਬਿਜ਼ਨਸ ਕਰਦੇ ਹੋ, ਚਾਹੇ ਤੁਹਾਡੀ ਸਿੰਗਲ ਪ੍ਰੋਫਾਈਲ ਆ, ਚਾਹੇ ਤੁਸੀਂ ਹੋਟਲ ਬੁਕਿੰਗ ਤੇ ਜਾਣਾ ਹੋਵੇ ਜਾਂ ਫਿਰ ਸਪਾਂਸਰਸ਼ਿਪ ਦੇ ਨਾਲ ਜਾਣਾ ਹੋਵੇ। ਸੋ ਵੈਸਟਰਨ ਪਾਥ ਨੂੰ 6 ਵੀਜ਼ਾ ਰਿਸੀਵ ਹੋਏ ਨੇ ਜੀ, ਪਾਸਪੋਰਟ ਰਿਸੀਵ ਹੋਏ ਨੇ, ਜਿਹਦੇ ਵਿੱਚ ਦੋ ਵੀਜ਼ਾ ਸਾਡੇ ਹੋਟਲ ਬੁਕਿੰਗ ਤੇ ਲੱਗੇ ਆ ਜੀ। ਇਹਨਾਂ ਦਾ ਨੇਮ ਸੀਗਾ ਜੀ ਗਗਨ ਬਾਲਾ ਔਰ hoshiarpur ਤੋਂ ਬਿਲੋਂਗ ਕਰਦੇ ਨੇ। 2029 ਤੱਕ ਇਹਨਾਂ ਦਾ ਪਾਸਪੋਰਟ ਸੀਗਾ ਔਰ 2029 ਤੱਕ ਇਹਨਾਂ ਦਾ ਵੀਜ਼ਾ ਲੱਗਾ ਜੀ ਔਰ ਨਾਲ ਇਹਨਾਂ ਦੇ ਹਸਬੰਡ ਦਾ ਲੱਗਾ। ਔਰ ਮੈਂ ਦੱਸਣਾ ਚਾਹੁੰਦਾ ਕਿ ਇਹਨਾਂ ਦਾ ਬੇਟਾ 1 ਮਹੀਨੇ ਪਹਿਲਾਂ ਅਸੀਂ ਸਪਾਂਸਰਸ਼ਿਪ ਤੇ ਭੇਜਿਆ। ਸੋ ਇੱਕੋ ਹੀ ਫੈਮਿਲੀ ਦੇ ਵਿੱਚ ਸਪਾਂਸਰਸ਼ਿਪ ਔਰ ਬਿਨਾਂ ਸਪਾਂਸਰਸ਼ਿਪ ਤੋਂ ਵੈਸਟਰਨ ਪਾਥ ਨੇ ਵੀਜ਼ਾ ਲਏ ਨੇ, ਤੁਸੀਂ ਦੇਖ ਸਕਦੇ ਹੋ। ਔਰ ਸਾਡੇ ਇੱਕ ਸੀਗੇ ਜੀ ਪ੍ਰੋਫਾਈਲ, ਮਦਰ ਸੀਗੇ ਜੀ ਗੁਰਪ੍ਰੀਤ ਮੈਮ। ਸੋ ਇਹਨਾਂ ਦੇ ਬੇਟੇ ਦੇ ਨਾਲ ਇਹਨਾਂ ਦਾ ਅਪਲਾਈ ਕੀਤਾ। ਇਹਨਾਂ ਦੇ ਵੀ ਪਾਸਪੋਰਟ ਦੀ ਵੈਲਿਡਿਟੀ 27 ਤੱਕ ਸੀ ਔਰ 27 ਤੱਕ ਇਹਨਾਂ ਦਾ ਮਲਟੀਪਲ ਵਿਜ਼ਿਟਰ ਵੀਜ਼ਾ ਲੱਗ ਗਿਆ ਔਰ ਇਹਨਾਂ ਦੇ ਬੇਟੇ ਨੇ ਨਾਲ ਜਾਣਾ ਸੀਗਾ ਜੀ। ਬੱਚੇ ਦੇ ਨਾਲ ਇਹਨਾਂ ਦਾ ਵੀਜ਼ਾ ਲਿਆ ਜੀ। ਪਾਸਪੋਰਟ ਤੁਹਾਡੇ ਸਾਹਮਣੇ ਆ ਜੀ। ਵੈਸਟਰਨ ਪਾਥ ਲਗਾਤਾਰ ਵਿਦਆਊਟ ਸ਼ਿਓਰਟੀ, ਵਿਦਆਊਟ ਗਾਰੰਟੀ ਦਿੱਤੇ ਵੀਜ਼ਾ ਲੈ ਰਿਹਾ, ਕਿਉਂਕਿ ਗਾਰੰਟੀ ਦੇ ਨਾਲ 25-25, 30-30 ਲੱਖ ਰੁਪਈਆ ਦੇਣਾ ਪੈਂਦਾ, ਪਰ ਵੈਸਟਰਨ ਪਾਥ 20-25 ਹਜ਼ਾਰ ਰੁਪਏ ਦੇ ਵਿੱਚ ਹਰ ਇੱਕ ਕਲਾਇੰਟ ਦਾ ਸੁਪਨਾ ਪੂਰਾ ਕਰ ਰਿਹਾ। ਸੋ ਤੁਸੀਂ ਵੀ ਆਪਣਾ ਸੁਪਨਾ ਪੂਰਾ ਕਰ ਸਕਦੇ ਹੋ ਔਰ ਸਿੰਗਲ ਪ੍ਰੋਫਾਈਲ ਤੇ ਵੀ ਵੀਜ਼ਾ ਲੈ ਰਹੇ ਆ ਜੀ, ਉਹ ਵੀ ਦਿਖਾਉਂਦੇ ਆ। ਸਾਡੇ ਕਲਾਇੰਟ ਸੀਗੇ ਜੀ ਜਸਪਾਲ ਵਾਰੀਆ, ਜਸਪਾਲ ਸਿੰਘ ਵਾਰੀਆ। ਸੋ ਇਹਨਾਂ ਦਾ ਵੀ ਪਾਸਪੋਰਟ 28 ਤੱਕ ਆ ਜੀ, 28 ਤੱਕ ਵੀਜ਼ਾ ਲੱਗ ਗਿਆ। ਸੋ ਸਿੰਗਲ ਪ੍ਰੋਫਾਈਲ ਆ ਜੀ, ਇਹਨਾਂ ਨੂੰ ਸਪਾਂਸਰਸ਼ਿਪ ਕੀਤੀ ਸੀ ਇਹਨਾਂ ਨੇ ਫਰੈਂਡ ਨੇ, ਕੋਈ ਵੀ ਬਲੱਡ ਰਿਲੇਸ਼ਨ ਨਹੀਂ ਸੀਗਾ। ਵਿਦਆਊਟ ਬਲੱਡ ਰਿਲੇਸ਼ਨ ਦੇ ਇਹਨਾਂ ਦਾ ਵੀਜ਼ਾ ਆਇਆ। ਸਿੰਗਲ ਪ੍ਰੋਫਾਈਲ ਔਰ ਲੋ ਪ੍ਰੋਫਾਈਲ ਸੀਗੀ ਜੀ, ਬਹੁਤ ਵਧੀਆ ਪ੍ਰੋਫਾਈਲ ਇਹਨਾਂ ਦੀ, ਫਿਰ ਵੀ ਵੈਸਟਰਨ ਪਾਥ ਨੇ ਆਪਣੀ ਮਿਹਨਤ ਦੇ ਨਾਲ ਇਹਨਾਂ ਦਾ ਵੀਜ਼ਾ ਲਿਆ। ਔਰ ਇੱਕ ਸਾਡੇ ਕਲਾਇੰਟ ਸੀਗੇ ਜੀ, ਇਹਨਾਂ ਦਾ ਪਾਸਪੋਰਟ ਦੀ ਵੈਲਿਡਿਟੀ ਹੈਗੀ ਜੀ 2029 ਤੱਕ। ਸੋ ਇਹਨਾਂ ਦਾ 29 ਤੱਕ ਵੀਜ਼ਾ ਲੱਗਾ। ਸੋ ਇਹਨਾਂ ਦਾ ਜੀ ਧੀਮਨ ਫੈਮਿਲੀ ਹੈ ਜੀ ਔਰ ਇਹ ਨਵੇਂ ਸ਼ਹਿਰ ਤੋਂ ਬਿਲੋਂਗ ਕਰਦੇ ਨੇ। ਸੋ ਇਹ ਵੀ ਸਿੰਗਲ ਪ੍ਰੋਫਾਈਲ ਸੀਗੀ ਔਰ ਸਿੰਗਲ ਪ੍ਰੋਫਾਈਲ ਤੇ ਇਹਨਾਂ ਦਾ ਵੀਜ਼ਾ ਲਿਆ। ਸੋ ਤੁਸੀਂ ਵੀ ਆਪਣੇ ਸੁਪਨੇ ਵੈਸਟਰਨ ਪਾਥ ਦੇ ਨਾਲ ਪੂਰੇ ਕਰ ਸਕਦੇ ਹੋ ਸਿਰਫ CONSULTANCY FEES ਦੇ ਕੇ, ਕਿਉਂਕਿ ਮਾਰਕੀਟ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਏਜੰਟ ਨੇ ਜਿਹੜੇ ਅਨਆਥੋਰਾਈਜ਼ਡ ਨੇ, ਤੁਹਾਡੇ ਕੋਲ 20-25 ਲੱਖ, 10-12 ਲੱਖ ਰੁਪਏ ਦੀ ਡਿਮਾਂਡ ਕਰਦੇ ਨੇ। ਸੋ ਇੱਕ ਵਿਜ਼ਿਟਰ ਵੀਜ਼ਾ ਜਾਂ ਮਲਟੀਪਲ ਵੀਜ਼ਾ ਲੈਣ ਦੇ ਲਈ, ਫੈਮਿਲੀ ਵੀਜ਼ਾ ਲੈਣ ਦੇ ਲਈ ਸਿਰਫ ਇੱਕ CONSULTANCY FEES ਲੱਗਦੀ ਆ, ਕਿਉਂਕਿ ਤੁਹਾਡੇ ਡਾਕੂਮੈਂਟ ਨੂੰ ਅੱਛੇ ਤਰੀਕੇ ਦੇ ਨਾਲ ਐਮਬੈਸੀ ਦੇ ਵਿੱਚ ਸਬਮਿਟ ਕਰਨ ਦੇ ਲਈ ਤੁਹਾਨੂੰ ਇੱਕ ਕੰਸਲਟੈਂਟ ਜਾਂ ਏਜੰਟ ਦੀ ਜ਼ਰੂਰਤ ਹੁੰਦੀ ਹੈ। ਸੋ ਉਹਨੂੰ ਸਿਰਫ ਆਪਣੀ CONSULTANCY FEES ਦਿਓ, ਆਪਣੇ ਪੈਸੇ ਜ਼ਿਆਦਾ ਨਾ ਦਿਓ। ਸੋ ਵਧੇਰੇ ਜਾਣਕਾਰੀ ਲਈ ਵੈਸਟਰਨ ਪਾਥ ਦੇ ਹੈੱਡ ਆਫਿਸ ਮਿਲੋ, ਕਿਉਂਕਿ ਵੈਸਟਰਨ ਪਾਥ ਲੈ ਰਿਹਾ ਜੀ ਸਿਰਫ CONSULTANCY FEES ਤੇ ਹੀ ਵੀਜ਼ਾ। ਸੋ ਦੇਰ ਕਿਸ ਗੱਲ ਦੀ ਜੀ, ਅੱਜ ਹੀ ਪਹੁੰਚੋ ਵੈਸਟਰਨ ਪਾਥ ਦੇ ਹੈੱਡ ਆਫਿਸ hoshiarpur।